ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਚੈਨਲ ਤੇ। ਤਾਂ ਦੋਸਤੋ, ਬਹੁਤ ਸਾਰੇ ਬੱਚਿਆਂ ਦੇ ਮੈਸੇਜ ਆ ਰਹੇ ਨੇ ਕਿ E T T ਤੇਈ ਚੌਂਹਠ ਇੱਕ ਭਰਤੀ ਹੁਣ ਪੂਰੀ ਹੋ ਚੁੱਕੀ ਹੈ, ਪਰ ਕੀ ਇਹਦੀ ਦੁਬਾਰਾ ਕੋਈ ਸੈਕਿੰਡ ਲਿਸਟ ਆ ਸਕਦੀ ਹੈ ਜਾਂ ਨਹੀਂ? ਸੋ ਇਹਦੇ ਬਾਰੇ ਹੀ ਅੱਜ ਆਪਾਂ ਤੁਹਾਡੇ ਨਾਲ ਗੱਲਬਾਤ ਕਰਾਂਗੇ। ਸੋ ਵੀਡੀਓ ਨੂੰ ਲਾਸਟ ਤੇ ਤੱਕ ਜ਼ਰੂਰ ਦੇਖ ਲੈਣਾ ਤਾਂ ਕਿ ਤੁਹਾਡੇ ਤੱਕ ਪੂਰੀ ਪੁਖਤਾ ਜਾਣਕਾਰੀ ਪਹੁੰਚ ਸਕੇ। ਤੇ ਉਸ ਤੋਂ ਬਾਅਦ ਆਪਣੇ ਵਿਚਾਰ ਜ਼ਰੂਰ ਦੱਸਣਾ, ਤੁਸੀਂ ਇਸ ਵੀਡੀਓ ਦੇ ਬਾਰੇ ਜਾਂ ਫਿਰ ਇਸ ਭਰਤੀ ਦੇ ਬਾਰੇ ਕੀ ਵਿਚਾਰ ਰੱਖਦੇ ਹੋ, ਉਹ ਜ਼ਰੂਰ ਕਮੈਂਟਾਂ ਦੇ ਰਾਹੀਂ ਦੱਸਣੇ ਨੇ। ਤੇ ਉਸ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਮੇਕ ਸ਼ੋਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਅਤੇ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਸ਼ੇਅਰ ਵੀ ਜ਼ਰੂਰ ਕਰ ਦੇਣਾ ਤਾਂ ਕਿ ਇਹ ਜਾਣਕਾਰੀ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚ ਸਕੇ ਅਤੇ ਉਹ ਵੀ ਆਪਣੇ ਵਿਚਾਰ ਇਸ ਭਰਤੀ ਦੇ ਰਿਗਾਰਡਿੰਗ ਦੇ ਸਕਣ। ਸੋ ਦੋਸਤੋ, ਆਪਾਂ ਗੱਲ ਕਰਦੇ ਹਾਂ E T T ਤੇਈ ਚੌਂਹਠ ਸੈਕਿੰਡ ਲਿਸਟ ਦੇ ਬਾਰੇ। ਤਾਂ ਦੋਸਤੋ, ਸਭ ਤੋਂ ਪਹਿਲੇ ਕਾਮਨ ਗੱਲ ਇਹ ਹੈ ਕਿ E T T ਤੇਈ ਚੌਂਹਠ ਦੇ ਵਿੱਚ ਇਕੱਲੇ E T T ਸਿਰਫ ਤੇਈ ਚੌਂਹਠ ਵਾਲੇ ਬੱਚੇ ਨਹੀਂ ਸ਼ਾਮਲ ਨੇ, ਇਹ ਤਾਂ ਸਭ ਨੂੰ ਪਤਾ ਹੈ। E T T ਤੇਈ ਚੌਂਹਠ ਦੇ ਵਿੱਚ ਉਹ ਵੀ ਬੱਚੇ ਬੈਠੇ ਸੀਗੇ ਜਿਹੜੇ ਪਹਿਲਾਂ ਛਿਆਹਠ ਪੈਂਤੀ ਦੇ ਵਿੱਚ ਨਹੀਂ ਸੀਗੇ, ਮਤਲਬ ਕਿ ਹੁਣ ਉਹ ਛਿਆਹਠ ਪੈਂਤੀ ਦੀ ਜੋਬ ਕਰ ਰਹੇ ਨੇ ਪਰ ਉਦੋਂ ਤੱਕ ਨਹੀਂ ਸੀ। ਸੋ ਛਿਆਹਠ ਪੈਂਤੀ ਵਾਲੇ ਔਰ ਉਣਾਹਠ ਚੁਰਾਨਵੇਂ ਵਾਲੇ, ਚਲੋ ਆਪਾਂ ਉਣਾਹਠ ਚੁਰਾਨਵੇਂ ਵਾਲੇ ਬਾਹਰ ਕੱਢ ਦਿੰਦੇ ਹਾਂ ਕਿਉਂਕਿ ਇਹਨਾਂ ਦੀ ਹਜੇ ਤੱਕ ਭਰਤੀ ਬਾਰੇ ਕੋਈ ਅਪਡੇਟ ਨਹੀਂ। ਸੋ ਇਹ ਜ਼ਰੂਰ ਜੁਆਇਨਿੰਗ ਲੈਣਗੇ ਤੇਈ ਚੌਂਹਠ ਦੇ ਵਿੱਚ ਜਿਨ੍ਹਾਂ ਜਿਨ੍ਹਾਂ ਦੇ ਨਾਮ ਆ ਗਏ ਨੇ। ਸੋ ਜਿਹੜੇ ਛਿਆਹਠ ਪੈਂਤੀ ਵਾਲੇ ਨੇ, ਆਪਾਂ ਮੰਨ ਕੇ ਚੱਲੀਏ ਛਿਆਹਠ ਪੈਂਤੀ ਵਾਲੇ ਤੇਈ ਚੌਂਹਠ ਦੇ ਵਿੱਚ ਤੇਈ ਚੌਂਹਠ ਦੇ ਵਿੱਚ ਕੋਈ ਪੰਦਰਾਂ ਕੁ ਪਰਸੈਂਟ ਬੱਚੇ ਅਜਿਹੇ ਨੇ ਜਿਨ੍ਹਾਂ ਨੂੰ ਛਿਆਹਠ ਪੈਂਤੀ ਦੇ ਵਿੱਚ ਜੋਬ ਮਿਲ ਚੁੱਕੀ ਹੈ। ਸੋ ਦੋਸਤੋ, ਉਹ ਪੰਦਰਾਂ ਪਰਸੈਂਟ ਦਸ ਪਰਸੈਂਟ ਜ਼ਰੂਰ ਬੱਚੇ ਬਾਹਰ ਜਾਣਗੇ, ਦਸ ਪੰਦਰਾਂ ਪਰਸੈਂਟ ਜਿੰਨੇ ਵੀ ਹੋਏ। ਇਹ ਮੈਂ ਵੈਸੇ ਤੁਹਾਨੂੰ ਅੰਕੜਾ ਜ਼ਿਆਦਾ ਦੱਸ ਰਿਹਾ, ਹੋ ਸਕਦਾ ਇਹ ਤੋਂ ਘੱਟ ਜਾਂ ਵੱਧ ਹੋਵੇ, ਇਹ ਇੱਕ ਸਿਰਫ ਰਫ ਡਾਟਾ ਹੈ ਵੀ। ਸੋ ਉਹ ਬੱਚੇ ਜ਼ਰੂਰ ਬਾਹਰ ਜਾਣਗੇ ਔਰ ਸੈਕਿੰਡ ਲਿਸਟ ਆਉਣ ਦੇ ਚਾਂਸ ਵੱਧ ਜਾਣਗੇ। ਅਤੇ ਜਿਹੜੇ ਉਣਾਹਠ ਚੁਰਾਨਵੇਂ ਦੇ ਵਿੱਚ ਮੈਰਿਟ ਲਿਸਟਾਂ ਦੇ ਵਿੱਚ ਸ਼ਾਮਲ ਨੇ, ਉਹ ਇੱਧਰ ਤੇਈ ਚੌਂਹਠ ਦੇ ਵਿੱਚ ਵੀ ਮੈਰਿਟ ਲਿਸਟਾਂ ਦੇ ਵਿੱਚ ਸ਼ਾਮਲ ਨੇ। ਹਾਂ, ਹੋ ਸਕਦਾ ਕਿ ਉਹ ਉਹਨਾਂ ਦਾ ਵੈਸੇ ਤਾਂ ਉਹ ਸਾਰੇ ਜੇਕਰ ਇੱਧਰ ਤੇਈ ਚੌਂਹਠ ਦੇ ਵਿੱਚ ਨਾਮ ਆ ਗਿਆ ਜ਼ਰੂਰ ਜੁਆਇਨਿੰਗ ਲੈਣਗੇ, ਪਰ ਉਸ ਤੋਂ ਪਹਿਲਾਂ ਜੇਕਰ ਜੁਆਇਨਿੰਗ ਲੈਣ ਤੋਂ ਪਹਿਲਾਂ ਪਹਿਲਾਂ ਉਣਾਹਠ ਚੁਰਾਨਵੇਂ ਦੀ ਕੋਈ ਲੇਟੈਸਟ ਅਪਡੇਟ ਆ ਜਾਂਦੀ ਵੀ ਇੱਧਰ ਵੀ ਹੁਣ ਜੁਆਇਨਿੰਗ ਦਿੱਤੀ ਜਾ ਰਹੀ ਹੈ, ਤਾਂ ਸ਼ਾਇਦ ਮੇ ਬੀ ਹੋ ਸਕਦਾ ਹੈ ਕਿ ਇਹਦੀ ਜਿਹੜੀ ਸੈਕਿੰਡ ਲਿਸਟ ਹੈ ਹੋਰ ਡਾਊਨ ਥੋੜ੍ਹੀ ਜਿਹੀ ਜਾ ਸਕੇ। ਇਹਦੇ ਚਾਂਸਸ ਬਹੁਤ ਘੱਟ ਨੇ, ਮੈਂ ਕਹਿੰਦਾ ਸੌ ਦੇ ਵਿੱਚੋਂ ਸਿਰਫ ਦੋ ਤਿੰਨ ਪਰਸੈਂਟ ਚਾਂਸ ਨੇ ਵੀ ਹਾਂ ਉਹ ਛੱਡ ਸਕਦੇ ਨੇ, ਕਿਉਂਕਿ ਜੇਕਰ ਉਹਨਾਂ ਦਾ ਉੱਧਰ ਮੈਰਿਟ ਲਿਸਟ ਦੇ ਵਿੱਚ ਨਾਮ ਹੋਏਗਾ ਉਹ ਜ਼ਰੂਰ ਉੱਧਰ ਜਾਣਗੇ ਉਣਾਹਠ ਚੁਰਾਨਵੇਂ ਦੇ ਵਿੱਚ। ਠੀਕ ਹੈ ਜੀ, ਕਿਉਂਕਿ ਇੱਕ ਤਾਂ ਤੇਈ ਚੌਂਹਠ ਵੇਲੇ ਜਿਹੜੀ ਭਰਤੀ ਹੈ ਇਹ ਬਾਰਡਰ ਏਰੀਏ ਦੀ ਭਰਤੀ ਹੈ, ਸਾਰੇ ਜਣਿਆਂ ਨੂੰ ਬਾਰਡਰ 'ਤੇ ਮਤਲਬ ਕਿ ਛੇ ਜ਼ਿਲ੍ਹਿਆਂ ਦੇ ਵਿੱਚ ਹੀ ਨਿਯੁਕਤੀਆਂ ਦਿੱਤੀਆਂ ਜਾਣਗੀਆਂ ਅਤੇ ਹੋ ਸਕਦਾ ਕਿ ਉਹ ਇੱਧਰ ਜਾ ਚਲੇ ਜਾਣ, ਤਾਂ ਤੇਈ ਚੌਂਹਠ ਵਿੱਚ ਜਿਹੜੀ ਸੈਕਿੰਡ ਲਿਸਟ ਆਉਣ ਦੇ ਸੈਵਨਟੀ ਪਰਸੈਂਟ ਚਾਂਸ ਵੱਧ ਜਾਂਦੇ ਨੇ ਇਸ ਤਰੀਕੇ ਨਾਲ। ਸੋ ਇਹ ਅੱਜ ਦੀ ਅਪਡੇਟ ਕਿ ਜਿਹੜੇ E T T ਤੇਈ ਚੌਂਹਠ ਮਤਲਬ ਕਿ ਜਿਹੜੇ ਇੱਕ ਦੋ ਤਿੰਨ ਨੰਬਰਾਂ ਤੋਂ ਪਿੱਛੇ ਰਹਿ ਗਏ ਸੀ ਮੈਰਿਟ ਵਿੱਚ, ਉਹਨਾਂ ਦਾ ਨਾਮ ਨਹੀਂ ਆਇਆ ਕਿਸੇ ਕਾਰਨ ਕਰਕੇ, ਕਿਸੇ ਵੀ ਕਾਰਨ ਕਰਕੇ ਨਾਮ ਨਹੀਂ ਆਇਆ, ਡੀਵੀ ਹੋ ਚੁੱਕੀ ਸੀ, ਫਾਈਨਲ ਲਿਸਟ ਦੇ ਵਿੱਚ ਨਾਮ ਨਹੀਂ ਆਇਆ, ਤਾਂ ਉਹ ਉਮੀਦ ਨਾ ਛੱਡਣ, ਜ਼ਰੂਰ ਸੈਕਿੰਡ ਲਿਸਟ ਆਏਗੀ। ਪਰ ਇਹ ਜ਼ਿਆਦਾ ਉਮੀਦ ਨਾ ਰੱਖਣਾ ਕਿ ਜਿਹੜੇ ਜਿਨ੍ਹਾਂ ਦੇ ਪੰਜ ਸੱਤ ਸੱਤ ਨੰਬਰ ਘੱਟ ਨੇ ਉਹ ਵੀ, ਕਿਉਂਕਿ ਦੋਸਤੋ, ਇਹਨਾਂ ਭਰਤੀਆਂ ਦੇ ਵਿੱਚ ਪੁਆਇੰਟਾਂ ਦੇ ਵਿੱਚ ਵੀ ਜਾ ਕੇ ਫਰਕ ਪੈ ਜਾਂਦਾ। ਇਹ ਤੁਸੀਂ ਖੁਦ ਵੀ ਜਾਣੀ ਜਾਣੋ। ਇਹ ਨਾ ਹੁਣ ਕੁਝ ਬੱਚੇ ਕਮੈਂਟ ਕਰਨਗੇ ਵੀ ਤੁਸੀਂ ਸਰ ਡੀਮੋਟੀਵੇਟ ਕਰੀ ਜਾਂਦੇ ਹੋ। ਦੋਸਤੋ, ਮੈਂ ਤੁਹਾਨੂੰ ਡੀਮੋਟੀਵੇਟ ਨਹੀਂ ਕਰ ਰਿਹਾ, ਮੈਂ ਸਿਰਫ ਤੁਹਾਨੂੰ ਸੱਚਾਈ ਦੱਸ ਰਿਹਾ। ਵੈਸੇ ਵੀ ਇੱਕ ਅੱਧਾ ਪੇਪਰ ਜੇਕਰ ਤੁਹਾਡੇ ਕੋਲੋਂ ਕਲੀਅਰ ਨਹੀਂ ਹੋਇਆ ਤਾਂ ਇਹਦਾ ਮਤਲਬ ਇਹ ਨਹੀਂ ਵੀ ਜ਼ਿੰਦਗੀ ਖਤਮ ਹੋ ਗਈ। ਹੋਰ ਪੇਪਰ ਬਥੇਰੇ ਨੇ, ਹੋਰ ਪੋਸਟਾਂ ਬਹੁਤ ਆਉਣੀਆਂ ਨੇ, ਹੋਰ ਜੋਬਸ ਬਥੇਰੀਆਂ ਨੇ, ਆਪਾਂ ਉਹ ਕਰ ਲਾਂਗੇ, ਪਰ ਇਹਦੇ ਨਾਲ ਜ਼ਿੰਦਗੀ ਨਹੀਂ ਖਤਮ ਹੁੰਦੀ। ਸੋ ਡੀਮੋਟੀਵੇਟ ਨਾ ਹੋਇਆ ਕਰੋ ਕਦੇ ਵੀ ਕਿਸੇ ਦੀਆਂ ਗੱਲਾਂ ਦੇ ਨਾਲ ਅਤੇ ਨਾ ਹੀ ਮੋਟੀਵੇਟ ਹੋਇਆ ਕਰੋ। ਡੀਮੋਟੀਵੇਸ਼ਨ ਬਹੁਤ ਹੀ ਖਤਰਨਾਕ ਚੀਜ਼ ਹੈ ਕਿਸੇ ਵੀ ਬਿਮਾਰੀ ਤੋਂ, ਅਤੇ ਮੋਟੀਵੇਸ਼ਨ, ਜੇਕਰ ਤੁਹਾਡਾ ਇਨਰ ਮੋਟੀਵੇਸ਼ਨ ਬਹੁਤ ਜ਼ਿਆਦਾ ਸਟਰੋਂਗ ਹੈ ਤਾਂ ਤੁਸੀਂ ਕਿਸੇ ਵੀ ਮੰਜ਼ਿਲ ਨੂੰ ਸਰ ਕਰ ਸਕਦੇ ਹੋ। ਸੋ ਜ਼ਰੂਰ ਮੋਟੀਵੇਟ ਰਿਹਾ ਕਰੋ, ਪਰ ਇਹ ਨਹੀਂ ਵੀ ਇੱਕ ਪੇਪਰ ਸਾ ਤੁਹਾਡਾ ਕਲੀਅਰ ਨਹੀਂ ਹੋ ਗਿਆ ਤਾਂ ਤੁਸੀਂ ਹਾਰ ਮੰਨ ਲਈ, ਬਸ ਵੀ ਹੁਣ ਮੈਂ ਦਿਹਾੜੀਆਂ ਕਰੂੰਗਾ ਜਾਂ ਫਲਾਣਾ ਫਲਾਣਾ ਕੰਮ ਕਰੂੰਗਾ। ਸੋ ਕੀਪ ਕੰਟੀਨਿਊ, ਜ਼ਰੂਰ ਆਪਦਾ ਕੰਮ ਰੱਖਿਆ ਕਰੋ। ਧੰਨਵਾਦ ਜੀ ਵੀਡੀਓ ਨੂੰ ਲਾਸਟ ਤੱਕ ਦੇਖਣ ਦੇ ਲਈ।